ਸੱਚੀ ਕਾਜੀ ਸਵਾਗਤ ਹੈ ਤੁਹਾਡਾ ਪਿੰਕੂ ਦੀ ਦੁਨੀਆ ਦੇ ਵਿੱਚ ਜੇ ਅੱਜ ਆਪਾਂ ਲੈਸ ਲਗਾਉਣੀ ਸਿੱਖਾਂਗੇ ਛਾਕਾਂ ਤੇ ਠੀਕ ਹੈ ਜੀ ਇੱਕ ਸਾਈਡ ਤੇ ਮੈਂ ਲਗਾਈ ਹੋਈ ਹੈ ਦੇਖੋ ਇਹ ਠੀਕ ਹੈ ਜੀ ਮਤਲਬ ਦੋਨੋਂ ਛਾਕਾਂ ਦੇ ਇੱਕ ਸਾਈਡ ਵਾਲਿਆਂ ਤੇ ਲਗਾਈ ਹੋਈ ਹੈ ਤੇ ਆਪਾਂ ਦੂਸਰੇ ਪਾਸੇ ਜਿਹੜੀ ਲਗਾਉਣੀ ਸਿੱਖਾਂਗੇ ਠੀਕ ਹੈ ਜੀ ਲੋ ਜੇ ਇੱਕ ਕਮੀਜ਼ ਦਾ ਮਤਲਬ ਕਿ ਪੱਲਾ ਆ ਜਿਹੜਾ ਇਹ ਪੱਲਾ ਹੈ ਹਲਕਾ ਹਲਕਾ ਫੋਲਡ ਕੀਤਾ ਹੋਇਆ ਆਪਾਂ ਨੇ ਸੁਪ ਦੇੜ ਲੈਣਾ ਹੈ ਠੀਕ ਹੈ ਜੀ ਇਸੇਨ ਮੈਂ ਦੇੜ ਲਈ ਹੈ ਕਪੜਾ ਆਪਣੇ ਕੋਲੇ ਪੂਰਾ ਹੋ ਰਿਹਾ ਇਸੇ ਹਲਕਾ ਹਲਕਾ ਹੀ ਫੋਲਡ ਹੋਣਾ ਹੈ ਠੀਕ ਹੈ ਜੀ ਕਿਉਂਕਿ ਆਪਣੇ ਕੋਲ ਹੈਵੀ ਸਾਈਜ਼ ਦਾ ਸੂਟ ਸੀਗਾ ਤੇ ਹੁਣ ਆਪਾਂ ਇਹਦੇ ਚਾਕਾਂ ਦੇ ਸਿੱਖਾਂਗੇ ਜੀ ਲੇਸ ਲਗਾਉਣੀ ਚਾਹੇ ਤੁਸੀਂ ਲੇਸ ਲਗਾਉਣੀ ਆ ਚਾਹੇ ਤੁਸੀਂ ਪਾਈਪਿੰਗ ਲਾਉਣੀ ਆ ਠੀਕ ਹੈ ਜੀ ਇਸ ਤਰੀਕੇ ਨਾਲ ਆਪਾਂ ਲਗਾਵਾਂਗੇ ਜਿਵੇਂ ਆਪਣਾ ਕਮੀਜ਼ ਦੇ ਪੱਪੂਠਾ ਰੱਖਣਾ ਆ ਤੇ ਲੇਸ ਜਾਂ ਜਿਹੜੀ ਆਪਣੀ ਪਾਈਪਿੰਗ ਹੋਊਗੀ ਉਹ ਵੀ ਆਪਾਂ ਉਹਦਾ ਮੂੰਹ ਜਿਹੜਾ ਉਹ ਕਮੀਜ਼ ਦੇ ਅੰਦਰਲੇ ਪਾਸੇ ਨੂੰ ਕਰਨਾ ਆ ਠੀਕ ਹੈ ਜੀ ਇਹ ਧਿਆਨ ਰੱਖਣਾ ਆ ਮਤਲਬ ਪੁੱਠਾ ਪੁੱਠੀ ਰੱਖਣੀ ਆ ਪਰ ਲੇਸ ਵੀ ਤੇ ਜਿਹੜਾ ਇਹ ਤਾਂ ਮੂੰਹ ਕਟਾਮ ਜਿਵੇਂ ਇਹ ਅੰਦਰਲੇ ਪਾਸੇ ਨੂੰ ਰੱਖਣੇ ਕਮੀਜ਼ ਦੇ ਠੀਕ ਹੈ ਜੀ ਇੱਕ ਸਾਈਡ ਤੇ ਆਪਾਂ ਪਹਿਲਾਂ ਸਲਾਈ ਅਸਰਾ ਪੈਰ ਪੈਰ ਦੇ ਮਾਰਜਨ ਨਾਲ ਲਗਾ ਲੈਣੀ ਹੈ ਠੀਕ ਹੈ ਜੀ ਬਿਲਕੁਲ ਸਾਈਡ ਤੇ ਰੱਖ ਕੇ ਲੈ ਸਨੋ ਠੀਕ ਹੈ ਜੀ ਚਾੱਕਦੇ ਇਹ ਬਿਲਕੁਲ ਆਪਾਂ ਹਲਕੀ ਹਲਕੀ ਰੱਖਣੀ ਹੈ ਜਿਵੇਂ ਜਿਵੇਂ ਆਪਣਾ ਕਪੜਾ ਹਲਕਾ ਹਲਕਾ ਪਰਖੀ ਐ ਨਾ ਉਸ ਤਰ੍ਹਾਂ ਕੋ ਲੈਸ ਲਾਈ ਜਣੇ ਇਹਨੂੰ ਖਿੱਚ ਕੇ ਨਹੀਂ ਲਵਾਉਣਾ ਠੀਕ ਹੈ ਜੀ ਜੇ ਖਿੱਚਾਂਗੇ ਤਾਂ ਇਹ ਖਿੱਚ ਕੇ ਹੋਰ ਖਿੱਚ ਹੋ ਜਾਂਦੀ ਆ ਫਿਰ ਇਹ ਸਬੜ ਜਾ ਪੈ ਜਾਂਦਾ ਆ ਠੀਕ ਹੈ ਜੀ ਇਸ ਤਰ੍ਹਾਂ ਆਪਾਂ ਨੇ ਹਲਕੀ ਹਲਕੀ ਪਿੱਛੋਂ ਸਿੱਧੀ ਕਰੀ ਜਾਣੀ ਬਸ ਅੱਗੇ ਤੋਂ ਆਪਾਂ ਹਲਕੀ ਹਲਕੀ ਸਿਲਾਈ ਲਗਾ ਲਈ ਜਣੇ ਠੀਕ ਹੈ ਜੀ ਵੀ ਖਿਚਣਾ ਨਹੀਂ ਹੈ ਨਾ ਲੈਸ ਨੂੰ ਨਾ ਕਪੜੇ ਨੂੰ ਠੀਕ ਹੈ ਜੀ ਇਹਪੱਕੇ ਮੇਰੀ ਪੁੱਠਾ ਰੱਖਿਆ ਹੋਇਆ ਤੇ ਲੈਸ ਹੀ ਪੁੱਠੀ ਰੱਖੀ ਹੋਈ ਹੈ ਠੀਕ ਹੈ ਜੀ ਲਓ ਜੀ ਇਹ ਹੁਣ ਆਪਣੀ ਫਿਟਿੰਗ ਦੀ ਸਲਾਈ ਕੱਟ ਜਿਹੜੀ ਹਿਪ ਤੇ ਸਲਾਈ ਆਪਾਂ ਉੱਥੇ ਤੱਕ ਕਰਾ ਗਈ ਇਥੋਂ ਆਪਾਂ ਡੇਢ 2 ਇੰਚ ਮਤਲਬ ਕਿ ਥੋੜੇ ਜਿਹਾ ਗਾਹਾਂ ਲੱਗੇ ਜਾਣਾ ਹੁੰਦਾ ਲੈਸ ਨੂੰ ਬਸ ਇੰਨਾਕ ਠੀਕ ਹੈ ਜੀ ਤੇ ਉਸ ਦੇ ਬਾਅਦ ਆਪਾਂ ਕਰਾਂਗੇ ਹੁਣ ਜਿੰਮੇ ਫੋਲਡਿੰਗ ਇਹਨੂੰ ਅੰਡਰਗਰਾਉਂਡ ਠੀਕ ਹੈ ਜੀ ਤੇ ਹੁਣ ਜਿਹੜਾ ਆਪਾਂ ਪੱਲਾ ਆਪਾਂ ਫੋਲਡ ਕਰਨਾ ਆਇਆ ਦੇਖੋ ਇਹ ਲੈਸ ਨੂੰ ਆਪਾਂ ਖੋਲ ਲੈਣਾ ਆ ਠੀਕ ਹੈ ਜੀ ਲੈਸ ਦੇਖਣੇ ਦੁਆਰਾ ਦੇਖੋ ਆ ਦੇਖੋ ਲੈਸ ਆਪਾਂ ਇਸ ਤਰ੍ਹਾਂ ਕੋਲ ਲੈ ਠੀਕ ਹੈ ਜੀ ਤੇ ਇਹਨੂੰ ਜਿੰਨਾ ਵੀ ਆਪਾਂ ਅੱਲਾ ਫੋਲਡ ਕਰਨਾ ਨੇ ਚੋ ਇਸ ਤਰ੍ਹਾਂ ਕਰ ਲਿਆ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਿੱਧੇ ਪਾਸੇ ਨੂੰ ਜਿਵੇਂ ਆਪਾਂ ਝਾਕ ਫੋਲਡ ਕਰਦੇ ਆ ਇਸ ਤਰ੍ਹਾਂ ਰੱਖ ਲੈ ਲੈਸ ਨੂੰ ਵਿੱਚੋਂ ਕੱਢਣਾ ਇਸ ਤਰ੍ਹਾਂ ਕਰਕੇ ਆ ਦੇਖੋ ਠੀਕ ਹੈ ਜੀ ਜਦੋਂ ਇਹ ਪਸ ਲਾਈ ਉਹ ਆਪਣੇ ਵਿੱਚ ਚਲ ਜਾਣਗੇ ਤੇ ਇਸ ਤਰ੍ਹਾਂ ਰੈਡੀ ਆਪਣੀ ਅੰਡਰਗਰਾਉਂਡ ਮਤਲਬ ਕਿ ਲੈਸ ਦਾ ਪਾਈਪਿੰਗ ਲੱਗ ਜਾਣੀ ਠੀਕ ਹੈ ਜੀ లై బిక్ల్ జమే ਆਪਾ ਪਹਿਲਾ ਲਗਾਈ ਸੋ ਉਸ ਤਰ੍ਹਾਂ ਉਸ ਤਰ੍ਹਾਂ ਲੈਸ ਤੇ ਪਰਪਰ ਲਗਾ ਦੇਣੀ ਠੀਕ ਹੈ ਜੀ ਉਹ ਵਿੱਚ ਲਾਗੇ ਦੇ ਉਪਰ ਹੱਥ ਹਾਂਜੀ ਤੁਹਾਨੂੰ ਜੇ ਪਤਾ ਆ ਕਿ ਆਪਾਂ ਜਿੰਨਾ ਪਾ ਫੋਲਡ ਕਰਨਾ ਹੁੰਦਾ ਬਸ ਉਸੇ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰਕੇ ਉਹਦੇ ਲੁਕੀਸ ਲਾਈ ਜਾਵਾਂਗੇ ਠੀਕ ਹੈ ਜੀ ਤੇ ਫਾਸੇ ਰੱਖ ਕੇ ਕਿ ਉੱਥੇ ਪਸਤੇ ਪਸਤੀ ਬਸ ਨੂੰ ਕਮਾ ਲੈਣ ਲੋ ਜ ਇੱਥੇ ਆਪਾਂ ਬਿਲਕੁਲ ਜਿਹੜੀ ਆ ਜਿਹੜੀ ਪਤੂਤੇ ਵਸੇ ਲਾਇਸ ਲਗਾਈ ਹੋਏ ਨਾਲ ਬਰਾਬਰ ਮਲਾ ਕੇ ਫਿਰ ਪਸ ਲਾਈ ਰੱਖਣੀ ਹੈ ਦੇਖੋ ਇਸ ਤਰ੍ਹਾਂ ਆਪਾਂ ਨਾ ਬਿਲਕੁਲ ਨਾਲ ਜੋੜ ਦੇਣਾ ਠੀਕ ਹੈ ਜੀ ਸਲਾਈ ਜਿਹੜੀ ਆਪਣੀ ਫਿਟਨਸ ਲਾਈ ਦਾ ਨਾ ਆਵੇ ਬਸ ਠੀਕ ਹੈ ਜੀ ਬਿਲਕੁਲ ਨਾਲ ਅਟੈਚ ਕਰ ਦੇਣਾ ਇਸ ਤਰ੍ਹਾਂ ਹੁਣ ਸਿੱਧਾ ਕਰਕੇ ਦੇਖੋ ਅਨੇ ਮੈਂ ਜਿੱਦ ਸਿੱਧਾ ਲਗਾ ਲਾਵਾਂਗੇ ਆਪਾਂ ਫਿਰ ਤੁਹਾਨੂੰ ਪਤਾ ਲੱਗ ਜਾਣਾ ਕਿ ਕਿਸ ਤਰ੍ਹਾਂ ਲਗਾਈਏ ਠੀਕ ਹੈ ਜੀ ਹੁਣ ਆਪਾਂ ਦੇਖੋ ਇਹਨੂੰ ਇਸ ਤਰ੍ਹਾਂ ਕਰ ਲੈਣਾ ਆ ਦੇਖੋ ਇਹ ਹੋ ਗਈ ਜੀ ਅੰਡਰ ਗਰਾਉਂਡ ਆਪਣੀ ਪਾਈਪਿੰਗ ਜਾਂ ਲੈਸ ਠੀਕ ਹੈ ਜੀ ਤੇ ਹੁਣ ਆਪਾਂ ਇੱਕ ਸਲਾਈ ਇੱਥੇ ਲਗਾ ਲੈਣੀ ਹੈ ਉਹ ਬਾਕੀ ਤੁਹਾਡੀ ਇੱਛਾ ਹੈ ਤੁਸੀਂ ਸਲਾਈ ਲਾਉਣੀ ਹੈ ਜਾਂ ਨਹੀਂ ਲਾਉਣੀ ਹੈ ਬਿਲਕੁਲ ਕੰਨੇ ਕਰਨੀ ਤੇ ਮਤਲਬ ਆਪਾਂ ਸਲਾਈ ਲਗਾ ਦੇਣਾ ਨਹੀਂ ਲੈ ਠੀਕ ਹੈ ਜੀ ਤੁਸੀਂ ਇਸ ਤਰ੍ਹਾਂ ਵੀ ਤੇ ਪਾਈ ਕਰ ਸਕਦੇ ਹੋ ਉਦੋਂ ਤੇ ਬਾਕੀ ਤੁਹਾਡੀ ਇੱਛਾ ਜੇ ਸਲਾਈ ਲਗਾ ਲਵਾਉਣਾ ਤਾਂ ਲਗਾ ਸਕਦੇ ਆ ਦੇਖੋ ਇੱਥੇ ਐਸਾ ਕਰਕੇ ਨਾਲ ਆਪਾਂ ਅਟੈਚ ਕਰਦੇ ਹਾਂ ਠੀਕ ਹੈ ਜੀ ਮਤਲਬ ਇੱਥੇ ਆਪਣਾ ਜਿਹੜਾ ਸਪੇਸ ਨਾ ਹੋਵੇ ਠੀਕ ਹੈ ਜੀ ਇੱਥੇ ਪਹਿਲਕੀ ਸिलाई ਜਿਹੜੀ ਪੱਕੀ ਕਰ ਦਈਏ ਔਰ ਪਿੱਛੇ ਕਰ ਦੇਣਾ ਨਹੀਂ ਸ਼ੁਰੂ ਲੋ ਜੀ ਠੀਕ ਹੈ ਜੀ ਇਥੋਂ ਨਾਲੇ ਆਪਣਾ ਚਾਕ ਨਹੀਂ ਖਟੂਗਾ ਤੇ ਨਾਲ ਹੀ ਆਪਣੀ ਜਿਹੜੀ ਹੈ ਪਾਈਪਿੰਗ ਬਿਲਕੁਲ ਸਹੀ ਸ਼ੇਪ ਚ ਲੱਗ ਜੂਗੀ ਠੀਕ ਹੈ ਜੀ ਆਹ ਦੇਖੋ ਸ਼ੀਟ ਠੀਕ ਹੈ ਜੀ ਐਸਾ ਰੱਪਾ ਮਲਾ ਲੈਣਾ ਠੀਕ ਹੈ ਜੀ ਆਪਣੀ ਫਾਈਟਿੰਗ ਅੰਡਰਗਰਾਉਂਡ ਠੀਕ ਹੈ ਜੀ ਵੀਡੀਓ ਵਧੀਆ ਲੱਗੇ ਲਾਈਕ ਕਰਿਓ ਜੀ ਸ਼ੇਅਰ ਕਰਿਓ ਠੀਕ ਹੈ ਜੀ